PUNJAB LIVE eighty-eight channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਅਹਿਮਦਾਬਾਦ ਸਕੂਲ ਬੂਥ ਨੰਬਰ ਬਵੰਜਾ ਵਿੱਚ ਆਪਣੀ ਵੋਟ ਪਾਉਣ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਰਾਜਨੀਤਿਕ ਪਾਰਟੀਆਂ ਖੁਦ ਨਸ਼ਾ ਵੰਡ ਕੇ ਵੋਟਾਂ ਬਟੋਰਨ ਦੀ ਰਵਾਇਤ ਨੂੰ ਬੜਾਵਾ ਦੇ ਰਹੀਆਂ ਹਨ, ਜਦ ਕਿ ਪੰਜਾਬ ਵਿੱਚ ਨਸ਼ਾ ਹੀ ਰਾਜਨੀਤਿਕ ਪਾਰਟੀਆਂ ਦੀ ਦੇਣ ਹੈ, ਜਦ ਕਿ ਨਸ਼ਾ ਬੰਦ ਕਰਨ ਦੀ ਗੱਲ ਕਰਕੇ ਜਨਤਾ ਨੂੰ ਮੂਰਖ ਬਣਾਉਂਦੇ ਹਨ। ਹੋਰ ਕੀ ਕੁਝ ਕਿਹਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ, ਆਓ ਸੁਣਾਉਂਦੇ ਹਾਂ ਉਹਨਾਂ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਲੋਕ ਸਭਾ ਚੁਣਾਵ ਹੋ ਰਹੇ ਆ ਕਿ ਜਿੱਥੇ ਮਤਲਬ ਵੀ ਚੋਣ ਕਮਿਸ਼ਨ ਵੱਲੋਂ ਤੁਹਾਨੂੰ ਦੱਸਿਆ ਜਾਏ ਕਿ ਅੱਜ ਪਿੰਡ ਅਹਿਮਦਾਬਾਦ ਪਹੁੰਚੇ ਆ, ਬੂਥ ਨੰਬਰ ਵਿਧਾਨ ਸਭਾ ਹਲਕਾ ਕਾਦੀਆਂ ਦੇ ਬੂਥ ਨੰਬਰ ਬਵੰਜਾ ਵਿੱਚ, ਜਿੱਥੇ ਚੋਣ ਕਮਿਸ਼ਨ ਵੱਲੋਂ ਵੇਖੋ ਕਿੱਡੇ ਵਧੀਆ ਪ੍ਰਬੰਧ ਕੀਤੇ ਗਏ ਆ। ਆਉਣ ਜਾਣ ਵਾਲੇ ਜਿੰਨੇ ਵੀ ਮਤਲਬ ਵੀ ਹੈਗੇ ਆ, ਜੇ ਗੱਲ ਕਰੀਏ ਮੌਸਮ ਦੀ ਤੇ ਗਰਮੀ ਬਹੁਤ ਜ਼ਿਆਦਾ ਵਾ। ਗਰਮੀ ਦੇ ਲਿਹਾਜ਼ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਕਿੱਡੇ ਤਗੜੇ ਪ੍ਰਬੰਧ ਕੀਤੇ, ਵੱਡੇ ਵੱਡੇ ਪੱਖੇ ਲਾਏ ਗਏ ਆ, ਕੂਲਰ ਵੀ ਲਗਾਏ ਗਏ ਆ ਤੇ ਹਰ ਪਾਰਟੀ ਦਾ ਜਿਹੜਾ ਨੁਮਾਇੰਦਾ ਵਾ ਵੇਖੋ ਬੜੇ ਸ਼ਾਂਤਮਈ ਤਰੀਕੇ ਨਾਲ ਆਪਸ ਦੇ ਰਲ ਮਿਲ ਕੇ ਸਾਰੇ ਜਿਹੜੀਆਂ VOTING ਕਰਾ ਰਹੇ ਆ ਤੇ ਬੜੇ ਹੀ ਸੁਚੱਜੇ ਢੰਗ ਨਾਲ ਇਹ VOTING ਹੋ ਰਹੀ ਆ। ਸਾਡੇ ਨਾਲ ਇੱਕ ਆ ਬਜ਼ੁਰਗ ਹੁਣੇ VOTING ਕਰਕੇ ਆਇਆ, ਅਸੀਂ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਾ ਜੀ, ਬਹੁਤ ਜ਼ਿਆਦਾ ਗਰਮੀ ਆ, ਇੱਕ ਜੂਨ ਆ, ਪੂਰੀ ਗਰਮੀ 'ਚ ਤੁਸੀਂ ਇਸ ਟਾਈਮ ਤੇ VOTING ਕਰਨ ਆਏ ਜੇ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਅਪੀਲ ਕਰਨੀ ਚਾਹੁੰਦਾ ਕਿ ਸਾਡਾ ਦੇਸ਼ ਦੇ ਜਿੰਨੇ ਰਾ- ਰਾਜਨੀਤਿਕ ਲੀਡਰ ਨੇ, ਉਹ ਸਾਰੇ ਦੁਹਾਈ ਦਿੰਦੇ ਨੇ ਕਿ ਲੋਕਤੰਤਰ ਦੇਸ਼ ਵਾ, ਲੇਕਿਨ ਲੋਕਤੰਤਰ ਦੇਸ਼ ਦੇ ਨਾਲ ਸਾਡੀ ਸਰਕਾਰਾਂ ਤੇ ਸਾਡੇ ਲੀਡਰ ਨਹੀਂ ਗੇ ਚੱਲਦੇ। ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਜੋ ਜੇਕਰ ਇਹ ਲੋਕਤੰਤਰ ਦੇਸ਼ ਵਾ, ਇਹ ਜੇਕਰ ਵੋਟ ਦਾ ਅਧਿਕਾਰ, ਮੈਂ ਵੋਟ ਪਾ ਕੇ ਆਇਆ, ਕਿ ਇਹ ਇਸ ਵੋਟ ਦੇ ਅਧਿਕਾਰ ਦੇ ਨਾਲ ਜਾਂ ਇਸ ਤਰ੍ਹਾਂ ਹੀ ਕੰਮ ਚੱਲੇਗਾ? ਨਹੀਂ ਚੱਲੇਗਾ। ਜੇਕਰ ਅੱਜ ਤੋਂ ਤੁਸੀਂ ਕੁਝ ਸਮਾਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਹਾਲਾਤ ਵੇਖੇ ਨੇ ਕਿ ਪੋਲਿੰਗ ਕੀ ਹੋ ਰਹੀ ਆ ਔਰ ਪੋਲਿੰਗ ਤੋਂ ਬਾਅਦ ਕੀ ਹੋ ਰਿਹਾ। ਔਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਅੱਜ ਲੋਕਤੰਤਰ ਦੇ ਹਿਸਾਬ ਨਾਲ ਵੋਟਾਂ ਪੈ ਰਹੀਆਂ, ਇਹ ਲੋਕਤੰਤਰ ਦੇ ਹਿਸਾਬ ਨਾਲ ਕੰਮ ਹੋਣਾ ਚਾਹੀਦਾ। ਲੇਕਿਨ ਅੱਜ ਤੋਂ ਬਾਅਦ ਮੇਰੀ ਗਾਈਡੈਂਸ ਸੁਣਨ ਵਾਲੇ ਸਾਰੇ ਨੋਟ ਕਰ ਲੈਣ, ਇੱਥੇ ਚੰਡੀਗੜ੍ਹ ਬਣੇਗਾ। ਅੱਜ ਅਸੀਂ ਵੋਟਾਂ ਪਾਉਣੇ ਆ ਕਿ ਫਾਰਮੈਲਿਟੀ ਆ, ਅੱਜ ਤੋਂ ਲੈ ਕੇ ਪ੍ਰਸ਼ਾਸਨ ਔਰ ਸਰਕਾਰੀ ਤੰਤਰ ਜਿਹੜਾ ਕੰਮ ਕਰੇਗਾ। ਔਰ ਅੱਜ ਦੀ ਗੱਲ ਤੁਸੀਂ ਯਾਦ ਰੱਖਿਓ ਕਿ ਸਰਕਾਰੀ ਤੰਤਰ ਤੇ ਅ, ਅ, ਸਾਡੇ ਰਾਜਨੀਤਿਕ ਕੀ ਕੰਮ ਕਰਦੇ ਨੇ। ਔਰ ਇੱਥੇ ਫਿਰ ਸਵਾਲ ਖੜਾ ਹੋ ਜਾਂਦਾ, ਸਾਡੇ ਲੋਕਾਂ ਨੂੰ ਜਾਗਰਤ ਹੋਣਾ ਪਊਗਾ।
ਸਾਡੇ ਲੋਕਾਂ ਦੇ ਟੈਕਸ ਦੇ ਪੈਸੇ ਦੇ ਨਾਲ ਦੁਰਵਰਤੋਂ ਹੋ ਰਹੀ ਆ। ਜੇਕਰ ਲੋਕਤੰਤਰ ਦੇਸ਼ ਹੈ ਤਾਂ ਲੋਕਤੰਤਰ ਦੇ ਦੇਸ਼ ਦੇ ਨਾਲ ਇਹ ਗੱਲ ਹੈ ਕਿ ਜਿਹੜੀਆਂ ਪੋਲਿੰਗ ਵਾ, ਉਹਨੂੰ ਪੋਲਿੰਗ ਤੌਰ ਦੇ ਉੱਤੇ ਹੋਣਾ ਚਾਹੀਦਾ, ਨਾ ਕਿ ਧੱਕੇਸ਼ਾਹੀ ਦੇ ਨਾਲ ਹੋਣਾ ਚਾਹੀਦਾ, ਨਾ ਕਿ ਨਸ਼ੇ ਦੇ ਕੇ ਜਾਂ ਪੈਸੇ ਦੇ ਕੇ ਹੋਣਾ ਚਾਹੀਦਾ। ਔਰ ਇਹ ਸਾਰੇ ਕੰਮ ਹੋਣ ਡਏ ਨੇ ਔਰ ਹੋਏ ਨੇ। ਔਰ ਕੀ ਇਹ ਲੋਕਤੰਤਰ ਦੇਸ਼ ਵਾ? ਜੇਕਰ ਲੋਕਤੰਤਰ ਦੇਸ਼ ਵਾ ਤੇ ਫਿਰ ਇਹ ਜੋ ਸਰਕਾਰਾਂ ਕਰਦੀਆਂ ਨੇ, ਕੀ ਇਹ ਲੋਕਤੰਤਰ ਦੇ ਦੇਸ਼ ਦੇ ਹਿਸਾਬ ਨਾਲ? ਮੈਂ ਇੱਥੇ ਗੱਲ ਕਰਨੀ ਚਾਹੁੰਦਾ, ਅੱਜ ਕੱਲ੍ਹ ਜਦੋਂ ਵੀ ਸਰਕਾਰ ਬਣਦੀ ਆ, ਉਹ ਇੱਕ ਮੁੱਦਾ ਚੁੱਕ ਲੈਂਦੇ, ਜਿਹੜੇ ਜਿਹੜੀ ਮੌਕੇ ਦੀ ਸਰਕਾਰ ਉਹਦੇ ਦੁਆਲੇ ਹੋ ਜਾਂਦੇ ਨੇ ਕਿ ਮਹਿੰਗਾਈ ਬੜੀ ਆ। ਮਹਿੰਗਾਈ ਤੋਂ ਬਾਅਦ ਕਹਿੰਦੇ ਆ ਕਿ ਪ੍ਰਸ਼ਾਸਨ ਠੀਕ ਨਹੀਂ, ਫੇਰ ਕਹਿੰਦੇ ਨੇ ਨਸ਼ੇ ਬੜੇ ਨੇ। ਮੈਨੂੰ ਇਹ ਗੱਲ ਦੱਸੇ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਰਕਾਰਾਂ ਨੇ ਕੀ ਸੁਧਾਰ ਕੀਤਾ? ਜੇਕਰ ਇਸੇ ਹਿਸਾਬ ਦੇ ਨਾਲ ਇਹਨਾਂ ਨੇ ਕੰਮ ਕਰਨੇ ਨੇ ਲੋਕਤੰਤਰ ਨਾਲ, ਸਰਕਾਰੀ ਮਸ਼ੀਨਰੀ ਦੇ ਜ਼ੋਰ ਨਾਲ ਔਰ ਰਾਜਨੀਤਿਕਾਂ ਦੀ ਤਾਕਤ ਦੇ ਨਾਲ ਜੇਕਰ ਪੋਲਿੰਗ ਹੋਣੀ ਆ, ਤੇ ਆਹ ਵੋਟਿੰਗ ਜਿਹੜੀ ਸਾਡੀ ਦੇਸ਼ ਦੇ ਵਿੱਚ ਨਹੀਂ ਹੋਣੀ ਚਾਹੀਦੀ। ਸਾਡੇ ਲੋਕਾਂ ਦਾ ਟੈਕਸ ਦਾ ਪੈਸਾ, ਸਾਡੇ ਲੋਕਾਂ ਦੀ ਜੇਬ ਵਿੱਚੋਂ ਗਿਆ ਪੈਸਾ, ਇਹ ਲੋਕ ਨਜਾਇਜ਼ ਵਰਤ ਕੇ, ਨਜਾਇਜ਼ ਫਾਇਦਾ ਲੈ ਕੇ ਧੱਕੇਸ਼ਾਹੀ ਦੇ ਨਾਲ ਲੈ ਜਾਂਦੇ। ਲੇਕਿਨ ਜੇਕਰ ਪਿੱਛੇ ਸਰਕਾਰਾਂ ਬਣਦੀਆਂ, ਘੋੜਿਆਂ ਤੇ ਲੜਾਈ ਕਰਦੇ ਸੀ, ਢਾਲਾਂ ਤੇ ਕਿਰਪਾਨਾਂ ਤੇ ਉਹਨਾਂ ਕੋਲ ਉਹਨਾਂ ਕੋਲ ਹਥਿਆਰ ਹੁੰਦੇ ਸੀ, ਲੜ ਕੇ ਰਾਜੇ ਤੇ ਮਹਾਰਾਜੇ ਰਾਜ ਕਰਦੇ ਸੀ। ਅੱਜ ਸੱਤ ਅੱਜ ਹਜ਼ਾਰ ਹਜ਼ਾਰ ਪ੍ਰੋਟੈਕਸ਼ਨ ਲੈ ਕੇ ਤੇ ਗੱਦਿਆਂ ਦੇ ਉੱਤੇ ਬਹਿ ਕੇ, ਏਸੀ ਕਮਰਿਆਂ ਦੇ ਵਿੱਚ ਬਹਿ ਕੇ ਸਾਡਾ ਲੋਕਾਂ ਦਾ ਅਸਲ ਵੋਟਰਾਂ ਦਾ ਜਿਹੜਾ ਖਿਲਵਾੜ ਕਰਦੇ ਨੇ। ਲੇਕਿਨ ਅੱਜ ਇਸ ਚੀਜ਼ ਦੇ ਵਿੱਚ ਸਾਡੇ ਇਹਨਾਂ ਨੇ ਇਦਾਂ ਕਰਦੇ ਰਹਿਣਾ। ਅੱਜ ਸਾਨੂੰ ਦੋ ਬੰਦਿਆਂ ਨੂੰ ਚੁਕੰਨੇ ਹੋਣਾ ਪਊ, ਸਾਨੂੰ ਸੂਝਵਾਨ ਹੋਣਾ ਪਊ। ਨੰਬਰ ਇੱਕ ਦੇ ਉੱਤੇ ਸਾਡੀ ਪਬਲਿਕ ਨੂੰ ਸੂਝਵਾਨ ਹੋਣਾ ਪਊ। ਨੰਬਰ ਦੋ ਦੇ ਉੱਤੇ ਜਿਹੜੇ ਅਸੀਂ ਵਪਾਰੀ ਲੋਕ ਆ, ਅਸੀਂ ਮਾਇਆਧਾਰੀ ਲੋਕ ਆ, ਸਾਡੇ ਕੋਲ ਪੈਸੇ ਨੇ, ਸਾਨੂੰ ਹੋਣਾ ਪਊ। ਅਸੀਂ ਟੈਕਸ ਦੇ ਦੇ ਕੇ ਕੀ ਅਸੀਂ ਇਹ ਪ੍ਰਸ਼ਾਸਨ ਦੇ ਡੰਡੇ ਖਾਵਾਂਗੇ? ਕੀ ਅਸੀਂ ਪੈਸੇ ਟੈਕਸ ਦੇ ਦੇ ਕੇ ਇਹਨਾਂ ਸਰਕਾਰਾਂ ਦੀ ਹਕੂਮਤ ਦੇ ਥੱਲੇ ਇਸ ਤਰ੍ਹਾਂ ਜਲੀਲ ਹੋਵਾਂਗੇ ਜਿਸ ਤਰ੍ਹਾਂ ਕਰ ਰਹੇ ਨੇ? ਆ ਗਈ ਗੱਲ ਨਸ਼ਿਆਂ ਦੀ, ਕੀ ਨਸ਼ੇ ਬੰਦ ਹੋ ਜਾਣਗੇ? ਅੱਜ ਤੋਂ ਲੈ ਕੇ ਮੈਂ ਗੱਲ ਕਰਨੀ ਚਾਹੁੰਦਾ ਕਿ ਜੇ ਆਉਂਦੀ ਸਰਕਾਰ ਜਿਹੜੀ ਬਣਨੀ ਜਾਂ ਨਹੀਂ ਬਣਨੀ, ਉਹ ਮੌਕੇ ਦਾ ਪਤਾ, ਤੇ ਕਿਸੇ ਨੇ ਨਸ਼ੇ ਬੰਦ ਕਰਤੇ ਤੇ ਗੱਲ ਕਰਨ। ਨਸ਼ੇ ਜਿਹੜੇ ਨੇ, ਨਸ਼ਿਆਂ ਦੇ ਪੈਸੇ ਨਾਲ ਨਾ ਰਾਜ ਭਾਗ ਚੱਲਦੇ ਨੇ, ਨਸ਼ਿਆਂ ਦੇ ਪੈਸੇ ਨਾਲ ਸਰਕਾਰਾਂ ਚੱਲਦੀਆਂ ਨੇ, ਨਸ਼ੇ ਦੇ ਭਾਅ ਨਾਲ ਜਿਹੜੇ ਸਾਡੇ ਵਰਗੇ ਇਨਸਾਨ ਨੇ ਸਾਨੂੰ ਦਬਾਇਆ ਜਾਂਦਾ। ਉਹ ਇੱਕ ਡਰਾਮਾ ਕਰਦੇ ਨੇ, ਮੈਂ ਕਹਿ ਚੁੱਕਾ, ਨਸ਼ੇ ਦਾ ਡਰਾਮਾ ਕਰਦੇ ਨੇ। ਨਸ਼ੇ ਦਾ ਹਰ ਇੱਕ ਨੂੰ ਪਤਾ। ਮੈਂ ਆਰਮੀ ਦੇ ਵਿੱਚ ਹਾਈ ਲੈਵਲ ਤੇ ਡਿਊਟੀ ਕੀਤੀ, ਜਿਹੜੇ ਬੰਦੇ ਆਰਮੀ ਤੋਂ ਸਮਝਣਗੇ। ਮੈਂ ਆਰਪੀ ਹੋਲਡਰ ਰਿਹਾ, ਮੈਂ ਕੋਹੜੀ ਚ ਸੁੱਤਾ ਹੁੰਦਾ ਹਾਂ, ਮੈਨੂੰ ਇੱਕ ਇੱਕ ਗੱਲ ਦਾ ਪੂਰੀ ਪਲਟਨ ਚ ਪਤਾ ਹੁੰਦਾ ਕੀ ਗੱਲ ਆ। ਕੀ ਨਸ਼ਿਆਂ ਦਾ ਕਿਹਨੂੰ ਨਹੀਂ ਪਤਾ? ਕੀ ਪੁਲਿਸ ਨੂੰ ਨਹੀਂ ਪਤਾ? ਕੀ ਪ੍ਰਸ਼ਾਸਨ ਨੂੰ ਨਹੀਂ ਪਤਾ? ਜਾਂ ਅਫਸਰ ਲੀਡਰਾਂ ਨੂੰ ਨਹੀਂ ਪਤਾ? ਪਰ ਇਹ ਜਿਹੜਾ ਪੈਸਾ ਥੱਲੇ ਤੋਂ ਲੈ ਕੇ ਉੱਤੇ ਤੱਕ ਜਾਂਦਾ ਆ, ਜਿਹੜੇ ਵੱਡੇ ਵੱਡੇ ਛਾਵਾਂ ਲੱਗਦੇ, ਕਿੱਥੋਂ ਲੱਗਦੇ ਨੇ? ਜਿਹੜੇ ਲੋਕ ਇਹਨਾਂ ਦੇ ਮਗਰ ਭੱਜੇ ਫਿਰਦੇ ਨੇ, ਕਾਹਦੇ ਤੋਂ ਭੱਜੇ ਫਿਰਦੇ ਨੇ?
ਨਸ਼ੇ ਦਾ ਮੁੱਦਾ ਕਦੀ ਵੀ ਖਤਮ ਨਹੀਂ ਕਰ ਸਕਦੇ ਤੇ ਜਦ ਤੱਕ ਨਸ਼ੇ ਦਾ ਮੁੱਦਾ ਨਹੀਂ ਖਤਮ ਹੁੰਦਾ, ਤਦ ਤੱਕ ਇਹ ਇਸੇ ਤਰ੍ਹਾਂ ਹੀ ਰਹੇਗਾ।
ਪ੍ਰਧਾਨ ਜੀ, ਅੱਜ ਦੀ ਗੱਲ ਕਰੀਏ, ਅੱਜ ਇੱਕ ਜੂਨ ਹੈਗੀ ਆ ਤੇ ਮਤਲਬ ਵੀ ਜਿਹੜਾ ਚੋਣ ਕਮਿਸ਼ਨ ਵੱਲੋਂ ਪ੍ਰਬੰਧ ਕੀਤੇ ਗਏ ਆ, ਜੇ ਸਿਕਿਉਰਿਟੀ ਦੇ ਵਿੱਚ ਹੀ ਆ, ਵਧੀਆ ਪ੍ਰਬੰਧ ਕੀਤੇ ਗਏ ਆ, ਵੋਟਰਾਂ ਵਾਸਤੇ ਵਧੀਆ ਪ੍ਰਬੰਧ ਕੀਤੇ ਗਏ ਆ, ਹਵਾ ਦਾ, ਪਾਣੀ ਦਾ ਸਭ ਕੁਝ ਪ੍ਰਬੰਧ ਕੀਤਾ ਗਿਆ, ਇਹ ਪ੍ਰਬੰਧ ਨੂੰ ਕਿੱਦਾਂ ਵੇਖਦੇ ਤੁਸੀਂ?
ਦੇਖੋ ਜੀ, ਤਾਂ ਜ- ਅਸੀਂ ਮੈਂ ਦੋ ਨੌਕਰੀਆਂ ਕਰਕੇ ਰਿਟਾਇਰ ਹੋਇਆ। ਮੈਂ ਸਤਿਕਾਰ ਕਰਦਾ ਮੁਲਾਜ਼ਮਾਂ ਦਾ, ਮੈਂ ਸਤਿਕਾਰ ਕਰਦਾ ਜਿਹੜੇ ਬੰਦੇ ਵਿੱਚ ਅ, ਸਾਰੇ ਕੰਮ ਕਰਨੇ ਨੇ, ਮੈਂ ਹਰ ਇੱਕ ਦਾ। ਲੇਕਿਨ ਗਲਤੀ ਕਿੱਥੇ ਜਾ ਕੇ ਨਿਕਲਣੀ? ਗਲਤੀ ਫੇਰ ਜਾ ਕੇ ਨਿਕਲਣੀ ਆ ਸਰਕਾਰੀ ਤੰਤਰ ਦੇ ਵਿੱਚ ਤੇ ਲ- ਲੋ- ਆਪਣੇ ਸ- ਸ- ਸਾਡੀ ਰਾਜਨੀਤੀ ਦੇ ਵਿੱਚ ਜਾ ਕੇ ਗਲਤੀ ਹੁੰਦੀ ਜਾਣੀ, ਜਿਹਦੇ ਨਾਲ ਸਾਡੀ ਆਹ ਜਿਹੜੀ ਵੋਟ ਪਾਈ ਹੋਈ ਆ, ਇਹ ਸਾਡੀ ਫੇਰ ਮਿੱਟੀ ਹੋ ਜਾਣੀ।
ਇਹ ਕਿਹੜੇ ਪਿੰਡ ਦਾ ਬੂਥ ਆ, ਕਿਹੜਾ ਬੂਥ ਆ ਤੇ ਆ ਜਿਹੜੇ ਪ੍ਰਬੰਧ ਹੋਏ ਆ, ਕਿੰਨੇ ਦਿਨ ਲੱਗੇ ਤੁਹਾਨੂੰ ਕਰਨ ਲੱਗਿਆ ਤੇ ਕਿੱਦਾਂ ਦੇ ਪ੍ਰਬੰਧ ਆ, ਲੋਕ ਸੰਤੁਸ਼ਟ ਨੇ?
ਅਹ ਇੱਕ ਅਹ, ਵਿਧਾਨ ਸਭਾ ਹਲਕਾ ਕਾਦੀਆਂ ਤੋਂ ਅਹ, ਬੂਥ ਨੰਬਰ ਬਵੰਜਾ। ਤਾਂ ਜੋ ਵੀ ਸਾਨੂੰ ਅਹ, ਗਾਹੇ ਬਗਾਹੇ ਸਰਕਾਰ ਦੀਆਂ ਹਦਾ- ਅਹ, ਆਉਂਦੀਆਂ ਨੇ ਹਦਾਇਤਾਂ, ਉਹਦੇ ਮੁਤਾਬਕ ਅਸੀਂ ਸਾਰੇ ਪ੍ਰਬੰਧ ਕੀਤੇ ਆ। ਜਿਸ ਤਰ੍ਹਾਂ ਉਹਨਾਂ ਕਿਹਾ ਸੀਗਾ ਵੀ ਇਸ ਵਾਰੀ ਕੂਲਰ, ਜੇ ਗਰਮੀ ਅਹ, ਜ਼ਿਆਦਾ ਹੋਣ ਕਰਕੇ ਕੂਲਰ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਸੋ ਸਰਕਾਰ ਨੇ ਸਾਨੂੰ ਉਹ ਵੀ ਪ੍ਰੋਵਾਈਡ ਕਰਾਇਆ ਵਾ। ਪੱਖੇ ਜਿਹੜੇ ਵਧੀਆ ਲੱਗੇ ਹੈਗੇ, ਟੈਂਟ ਵਧੀਆ ਲੱਗਾ ਹੋਇਆ ਵਾ। ਸੋ ਓਵਰਆਲ ਜਿਹੜਾ ਵਾ ਇਹ ਅਹ, ਸਰਕਾਰ ਸ਼ਲਾਘਾਯੋਗ ਅਹ, ਕਦਮ ਆ ਸਰਕਾਰ ਦਾ।